ਮੇਰਾ ਰਾਏ ਕੁਮਾਰ ਆ ਜੀ ਪਿੰਡ ਭਰਿਆਲ ਦੇ ਆ ਤੇ ਇਸ ਵੀ ਇੱਧਰ 7 ਵਜੇ ਆਹੀ ਆਪਾਂ ਬੈਠੇ ਰਹੇ ਅਧਿਆਨ ਕੇ ਤੇ ਪਾਣੀ ਰਾਤ ਦਾ ਆਇਆ ਲੱਗਦਾ 5 ਵਜੇ ਆਇਆ ਜਾਂ 4 ਵਜੇ ਆਇਆ ਆਪਾਂ ਤਾਂ ਪਤਾ ਨਹੀਂ ਇਹ ਲਿਆ ਆ ਅੱਗੇ ਪਾਣੀ ਆਇਆ ਸੀ ਸਾਡੇ ਅੱਗੇ ਤੇ ਕਾਫੀ ਲੋਕ ਆਏ ਸੀ ਆ ਬਿਹੜੀ ਬਾਂਦੀ ਮੇਰੀ ਇੰਨੇ ਪਾਣੀ ਕਿੱਥੇ ਜਾਣੀ ਆ ਤੇ 10 ਵੀ ਬੰਦੇ 40 ਪਏ ਹੁਣ ਜੇ ਸਾਡੇ ਬਾਰੋਬਾਰੀ ਦੇ ਦੇਗੇ ਮੁਰਦੇਗੇ ਤੇ ਹੁਣ ਇੱਧਰ ਫਸੇ ਹੋ ਤੁਸੀਂ ਇੱਧਰ ਫਸੇ ਆ ਹੁਣ ਪਰਵਾਰ ਉਧਰ ਨੇ ਨਹੀਂ ਪਰਵਾਰ ਇਧਰ ਹੀ ਆ ਉਧਰ ਵੀ ਆ ਦੋਵੇਂ ਪਾਸੇ ਵੰਡਿਆ ਪਰਵਾਰ ਜੀ ਤੇ ਇਧਰ ਖੇਤੀਬਾੜੀ ਹੈ ਆਪਣੀ ਤੇ ਬੱਚੇ ਇਧਰ ਪੜਦੇ ਆ ਹੁਣ ਫਿਰ ਜਾਣਾ ਕਿਦਾਂ ਜੀ ਤੇ ਹੁਣ ਜਾਣਾ ਦੇਖੋ ਤੁਹਾਡੇ ਸਾਹਮਣੇ ਹੈ ਜੀ ਪਾਣੀ ਇੰਨਾ ਵਹਾਵਚਾ ਦੇ ਕੋਈ ਆਪਣੇ ਖਤਰੇ ਦਾ ਕੰਮ ਹੈ ਇਹਨਾਂ ਰਿਸਕ ਕੋ ਲੰਦਾ ਨਹੀਂ ਕਿੰਨੀ ਕਿ ਪਰਵਾਸ ਵਾਂਗੇ ਹੁਣ ਕਿੰਨੀ ਕੀ ਪਰੇਸ਼ਾਨੀ ਆ ਰਹੀ ਹੈ ਪਰੇਸ਼ਾਨੀ ਬਹੁਤ ਆ ਜੀ ਪਰੇਸ਼ਾਨੀ ਹੈ ਤੁਹਾਡੇ ਸਾਹਮਣੇ ਦੇਖ ਲਓ ਹਾਂ ਜਿਹੜੇ ਵਾਪਸ ਚੱਲ ਗਏ ਨੇ ਸਵੇਰੇ ਵਿਚਾਰੇ ਆਪਣੇ ਨਾਲ ਕਾਦਿਆਂ ਨੂੰ ਢਾਲ ਕੇ 5 ਵਜੇ ਰੋਟੀ ਬਣਾ ਕੇ ਲੈਂਦੇ ਆ ਉਹ ਸਾਡੇ ਸਾਬਸ ਹੋ ਗਏ ਨੇ ਹੁਣ ਜਿਹੜੇ ਕਿ ਨੇ ਦੁੱਧ ਆਪਣੇ ਮੱਜਾਂ ਵਜਾਂ ਰੱਖੀਆਂ ਜਾਂ ਦੇਦੀ ਪਾਈ ਆ ਉਹਦਾ ਦੁੱਧ ਖਰਾਬ ਹੋ ਜਾਣਾ ਉੱਥੇ ਕੋਈ ਫੈਲ ਸਿਟੀ ਆ ਨਹੀਂ ਡਾਕਟਰ ਆ ਨਹੀਂ ਕਿਦਰ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕਿ ਬਣਾ ਨਾ ਜੀ ਕੇ ਕਦੇ ਡੀਸੀ ਸਾਹਿਬ ਆ ਰਿਹਾ ਅਫਸਰ ਆ ਰਿਹਾ ਕੋਈ ਨਹੀਂ ਇੱਧਰ ਕੇ ਨੀ ਖਬਰ ਨਹੀਂ ਲਈ ਗਈ ਸੀ ਜਾਣ ਕੇ ਇਹ ਪੁਲ ਦਾ ਇੰਨਾ ਰੌਲਾ ਪਿਆ ਪੁਲੀ ਨੀ ਕਿਸ ਨੇ ਬਣਾਇਆ ਤੱਕ ਸੁਣਦਾ ਹੀ ਕੋਈ ਕਿਸ ਨਹੀਂ ਪੈਸਾ ਵੀ ਇੰਨਾ ਪਤਾ ਨਹੀਂ ਇਹ ਕਿੰਨਾ ਮਜੂਰ ਹੋਇਆ ਇਥੇ ਅੱਜ ਆਂਦਾ ਕੰਮ ਨਹੀਂ ਲੱਗਦਾ ਕੱਲ ਲੱਗਦਾ ਕੰਮ ਕਿਸੇ ਨੇ ਪ੍ਰਸ਼ਾਸਨ ਸੁਣਦਾ ਹੀ ਨਹੀਂ ਕੋਈ ਆ ਦੇਖੋ ਜੀ ਉਹ ਸੜਕ ਉੱਥੇ ਰੁੜ ਰਹੀ ਆ ਤੇ 2 ਕਰੋੜ ਕਹਿੰਦੇ ਰੁਪਈਆ ਸੀ ਮਜੂਰ ਕਰਦੀ ਆ ਹੁਣੇ ਕੀਤਾ ਇਹਨਾਂ ਨੇ ਤੇ ਉਹ ਹੁਣ ਬੋਰੀਆਂ ਲਾ ਕੇ ਕਹਿੰਦੇ ਸਾਰੀ ਸੜਕ ਥੱਲੇ ਪੈ ਗਈ ਆ ਜਦੋਂ ਆਪਾਂ ਦੇ ਵਾਸਤੇ ਸੜਕ ਜਿਹੜੀ ਸਾਰੀ ਰੁੜ ਗਈ ਆ ਪਰਲੇਗੋਨੇ ਪਾਕਿਸਤਾਨੇ ਕੌਣ ਹੈ ਕਿਹੜਾ ਦੇਸ਼ ਹੈ ਹਾਂਜੀ ਹਾਂਜੀ ਅੱਗੇ ਪਾਕਿਸਤਾਨੀ ਆ ਜੀ ਅੱਜ ਤੇ ਕਹਿੰਦੇ ਸਾਨੂੰ ਪਾਕਤਾਂ ਜੀ ਨਹੀਂ ਫੇਰ ਤੁਸੀਂ ਇਹਦੇ ਪੁਲ ਬਣਾ ਦੇ ਉੱਧਰੋਂ ਤੋੜ ਦੋ ਸਾਨੂੰ ਗੇਟ ਖੋਲ ਦੋ ਪਾਕਤਾਂ ਦਾ ਹੀ ਸਿਆਰ ਕੇ ਫਿਰ ਗੁੱਸੇ 'ਚ ਇਹੋ ਗੱਲ ਕਹਿਣਾ ਕੀ ਹੈ ਵੀ ਸਾਨੂੰ ਪੁਲ ਦਾ ਹੀ ਆ ਸਾਰਾ بڑا ਪੁਲ ਬਣਿਆ ਜਾਏ ਇਹ ਸਾਰੀਆਂ ਸਾਰੀਆਂ ਮੁਸ਼ਕਲਾਂ ਇਹ ਦੂਰ ਹੋ ਜਾਂਦੀਆਂ ਸਾਡੇ ਬੱਚੇ ਵੀ ਪੜ ਸਕਦੇ ਆ ਔਰ ਸਾਨੂੰ ਹਰ ਇੱਕ ਸੂਰਤ ਤੇੜੀ ਇੱਧਰ ਮਿਲ ਸਕਦੀ ਹੈ ਸਾਡੇ ਇੱਧਰ ਫਸ ਗਏ ਤੁਸੀਂ ਫਸ ਗਏ ਰਿਆਂ ਦੇ ਪਸੇ ਜਾਂ ਸਵੇਰ ਦੇ ਜੇ ਕੋਈ ਬੱਚਾ ਬਿਮਾਰ ਹੋ ਜਾਏ ਕੋਈ ਡਾਕਟਰ ਆ ਨਹੀਂ ਇੱਧਰ ਕੋਈ ਸਮੀਲਟ ਆਏ ਨਹੀਂ ਸਾਡੇ ਕੀ ਕਹਿੰਦੇ ਕਦੋਂ ਚੱਲੇਗੀ ਕਿਸ਼ਤੀ ਪਤਾ ਕੁਝ ਕਹਿੰਦੇ ਕਹਿੰਦੇ ਜੇ ਬਰ ਪਾਣੀ ਜਿਆਦਾ ਹੈ ਨਾ ਉਹ ਤੇ ਕਹਿੰਦੇ ਦੇ ਦੇ ਪਾਣਿਆ ਪਾਣਿਆ 4 ਵਜੇ ਤੱਕ ਦੇਖਣਾ ਹੀ ਹੈ ਜੇ ਪੈ ਗਈ ਪੈ ਗਈ ਨਹੀਂ ਤੇ ਫਿਰ ਵਾਪਸ ਕਿੰਨੇ ਵਜੇ ਦੇ ਆਜੇ ਸੀ ਆਹੀਂ 7 ਵਜੇ ਆਏ 7 ਵਜੇ 7 ਵਜੇ ਪਹਿਲਾ ਪੂਰ ਪਾਉਂਦੇ ਹੈ ਨਾ ਪਾਰ ਜਾਣਾ ਹਾਂਜੀ ਤੇ ਪਰਲੇ ਬੰਨੇ ਕਿਹੜਾ ਦੇਸ਼ ਪੈਂਦਾ ਜੀ ਪਾਕਿਸਤਾਨ ਅੰਦਰ ਹਾਂਜੀ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਸਰਕਾਰ ਨੂੰ ਕੀ ਕਹਿਣਾ ਵੀ ਨਹੀਂ ਤੇ ਉਧਰ ਮਲਾ ਦੋ ਹਨ ਹੋਰ ਕੀ ਹੈ ਕਿਧਰ ਪੋਲ ਬਣਾ ਦਿਓ ਹੋਰ ਕੋਈ ਗੱਲ ਨਹੀਂ ਹੈ ਪੋਲ ਬਣ ਜਾਏ ਤੇ ਸਾਡੀਆਂ ਸਾਰੀਆਂ ਮੁਸ਼ਕਲਾਂ ਜਿਹੜੀਆਂ ਹਾਲੋਂ ਇੰਦੀਆਂ ਨੇ ਸਾਡੇ ਬੱਚੇ ਵੀ ਪੜ ਸਕਦੇ ਆ ਉਹ ਸਾਡੇ ਬੱਚੇ ਵੀ ਨਹੀਂ ਪੜ ਸਕਦੇ ਹੁਣ ਕਿਹੜੀ ਕਿਹੜੀ ਮੁਸ਼ਕਲ ਆ ਰਹੀ ਆ ਮੁਸ਼ਕਲ ਉਹ ਨੰਗਨ ਦੀ ਜ਼ਿਆਦਾ ਕਿਥੋਂ ਨੰਗੀ ਸਰ ਬਹੁਤ ਦਿੱਕਤ ਆ ਰਹੀ ਆ ਇੰਨੀ ਕਿ ਦਿੱਕਤ ਆ ਮਾੜੀ ਕਿ ਆਈ ਸਵੇਰ ਦੇ 6 ਵਜੇ ਦੇ ਇੱਥੇ ਆ ਕੇ ਰੁਕ ਗਏ ਹੀ ਜਿਹੜਾ ਕਿ ਸਵੇਰੇ 7 ਵਜੇ ਪਹਿਲਾਂ ਇੱਥੋਂ ਜਾਨੀ ਕਿ ਕਿਸ਼ਤੀ 7 ਵਜੇ ਤੋਂ ਤੋਰ ਦਿੱਤੀ ਜਾਂਦੀ ਆ ਉਸ ਤੋਂ ਬਾਅਦ ਆਈ ਸਵੇਰੇ 6 ਵਜੇ ਆ ਕੇ ਇੱਥੇ ਬੈਠ ਕੇ ਹੁਣ ਤੱਕ ਕਿਸ਼ਤੀ ਅਤੇ ਪਾਣੀ ਦੇ ਵਹਾਅ ਕਰਨ ਕਿਸਤੀ ਨਹੀਂ ਪਈ ਤੇ ਜਿਹੜਾ ਪਾਰ ਫਿਰ ਪਾਰੀ ਹੈ ਜੀ ਹਾਂਜੀ ਤੇ ਜੀ ਉਹਨਾਂ ਨੂੰ ਕੋਈ ਲੋਡ ਪੈ ਜੇ ਉਧਰ ਤੇ ਫਿਰ ਤੁਹਾਡਾ ਕਿੱਦਾਂ ਸਰ ਕੋਈ ਪ੍ਰਬੰਧ ਨਹੀਂ ਹੈ ਕੋਈ ਵੀ ਸਰ ਮੇਰਾ 2017 ਚ ਵਿਆਹ ਹੋਇਆ ਸੀ ਉਦੋਂ ਵੀ ਮੈਂ ਆਪਣੇ ਵਿਆਹ ਦੇ ਵਿੱਚ ਵੀ ਮੇਰੀ ਜਦੋਂ ਮੇਰੀ ਬਰਾਤ ਹੀ ਉਸ ਦਿਨ ਪੁਲ ਬਣਿਆ ਸੀ ਸਿਆਲ ਦੇ ਦਿਨ ਹੀ ਤੇ ਉਹ ਪੁਲ ਬਣਿਆ ਹੋਇਆ ਸੀ ਤੇ ਪੁਲ ਪਾਣੀ ਆਕਾਰ ਨਾਲ ਕਰ ਪਿਛੇ ਉਧਰੋਂ ਵੀ ਰੈਂਪ ਰੋੜ ਗਿਆ ਇਧਰੋਂ ਵੀ ਰੋੜ ਗਿਆ ਵਿਚਕਾਰ ਪੁਲ ਚਲ ਗਿਆ ਤੇ ਮੈਂ ਜਿੰਨੀ ਵੀ ਸ਼ੋਪਿੰਗ ਜਿਹੜੇ ਵੀ ਮੇਰੇ ਲੋਹਾਈ ਸਰ ਵਾਪਸ ਚਲ ਗਏ ਜਿਹੜੇ ਮੈਂ ਰੋਟੀ ਕਰਨ ਵਾਸਤੇ ਕੀਤੇ ਦਿਓ ਮੈਂ ਲੋਹਾਈ ਵਾਪਸ ਭੇਜਤੇ ਸੀ ਉਸ ਤੋਂ ਬਾਅਦ ਮਨਾ ਮਹਰਾਲੇ ਤੱਕ ਘੋੜੀ ਚੜਾਵਾ ਇਹਦਾ ਬਿਨਾ ਘੋੜੀ ਚੜਾਵੇ ਤੋਂ ਮੇਰਾ ਵਿਆਹ ਹੋਇਦਾ ਐਨਾ ਕ ਤੰਗਾ ਮੈਨੂੰ ਤੋਂ ਜੋਂਦਾ ਮੇਰਾ ਵਿਆਹ ਹੋਇਦਾ ਜੀ ਮੈਨੂੰ ਉਸ ਤੋਂ ਬਾਅਦ ਮੈਨੂੰ ਤੰਗੀ ਤੰਗੀ ਲੱਗੀ ਐ ਇੱਥੇ ਜੀ ਤੇ ਪ੍ਰਸ਼ਾਸਨ ਨੂੰ ਕੋਈ ਇੰਨਾ ਪਰਵਾਹ ਨਹੀਂ ਹੈ ਜ ਸਾਡੇ ਤੇ ਕੋਈ ਪੁਕਤਾ ਪ੍ਰਬੰਧ ਕੀਤਾ ਜਾਏ ਸਾਡੇ ਪੱਕੇ ਪੋਲ ਦਾ ਮੁੱਦਾ ਚ ਕੋਏ ਦਾ ਉਹ ਕਹਿੰਦੇ ਵੀ ਇਹ ਬਰਸਾਨ ਤੋਂ ਬਾਅਦ ਤੁਹਾਡਾ ਪੋਲ ਬਣਿਆ ਜਾਏਗਾ ਪਰ ਹਾਲੇ ਤੱਕ ਇੱਥੇ ਕੋਈ ਪਤਾ ਨਹੀਂ ਹੈ ਨਾ ਜਿੰਨੀ ਦਰਾਂ ਦੇ ਖਾਤੇ ਚ ਪੈਸੇ ਪਏ ਆ ਨਾ ਕੋਈ ਟੈਂਡਰ ਹੋਇਆ ਨਾ ਕੁਝ ਹੋਇਆ ਸਾਡੀ ਉਥੋਂ ਸੜਕ ਹੈ ਜੀ ਮੇਰੇ ਖਾਤੇ ਅੱਧਾ ਕਿਲੋਮੀਟਰ ਸੜਕ ਹੈ ਜਿਹੜੀ ਦਰਿਆ ਦੇ ਵਿੱਚ ਜਾ ਚੁੱਕੀ ਹੈ ਅੱਧੀ ਟੱਟ ਚੁੱਕੀ ਹੈ ਉਹ ਸਾਨੂੰ ਪੱਕਾ ਪਤਾ ਨਹੀਂ ਵੀ ਅਸੀਂ ਉੱਥੇ ਪਾਰ ਨਹੀਂ ਟੱਪੇ ਹਾਲੇ ਵੇਖਿਆ ਨਹੀਂ ਜਾ ਕੇ ਵੀ ਉਹ ਸੜਕ ਬਚੀ ਦੀ ਹੈ ਕਿ ਨਹੀਂ ਬਚੀ ਦੀ ਸਾਡੀ ਇੰਨੀ ਗਮਾੜੀ ਹਾਲਾਤ ਆ ਜੇ ਉਹ ਸੜਕ ਬੰਦ ਦਰਿਆ ਦੇ ਵਿੱਚ ਚੱਲ ਜਾਂਦੀ ਹੈ ਤੇ ਸਾਡਾ ਲੰਘਾ ਵੀ ਉੱਥੋਂ ਬੰਦ ਹੋ ਸਕਦਾ ਜੀ ਕੀ ਮੰਗ ਕੀ ਹੈ ਸਰਕਾਰ ਤੋਂ ਮੰਗ ਕੋ ਇਹ ਹੋਈ ਹੈ ਕਿ ਸਾਡਾ ਜਿਆਦਾ ਤੋਂ ਪੂਤਾ ਪ੍ਰਬੰਧ ਕੀਤਾ ਜਿਹੜਾ ਸਾਡਾ ਪੱਕਾ ਪੁਲ ਮਨਜ਼ੂਰ ਹੋਏ ਦਾ ਉਹਨੂੰ ਬਣਾਇਆ ਜਾਏ ਜਲਦ ਤੋਂ ਜਲਦ ਕੰਮੋਂ ਦਾ ਲਾਇਆ ਜਾਏ ਆਪਾਂ ਰਾਏ ਕੁਮਾਰ ਪਿੰਡ ਭਰਿਆ ਹਾਲਤ ਚ ਰਹਿਣ ਵਾਲੇ ਆ ਤੇ ਲੋਕ ਭਲਾ ਇਨਸਾਫ ਵਾਲਾ ਸਾਠੀ ਦੇ ਮੈਂਬਰ ਆ ਤੇ ਆਪਣੇ ਨਾਲ ਇਹੋ ਜੀ ਹਰ ਸਾਲ ਇਤਰਾ ਹੀ ਟਾਪੂ ਬਣਿਆ ਜਾਂਦਾ ਜੀ ਜਦੋਂ ਦਾ ਦੇਹਜਾਤ ਹੋ ਜਾਇਆ ਆਪਾਂ ਤੇ ਸਾਡੇ ਬਾਤ ਦੇ ਦੇਹਜਾਤ ਥੋੜਾ ਗੀ ਹੋਇਆ ਆਂ ਅਸੀਂ ਗੁਲਾਮ ਚੀ ਆ ਜੀ ਛੇਰ ਦਾ ਪਾਣੀ ਆਇਆ ਤੇ ਇੱਧਰ ਜਿਹੜੇ ਉੱਧਰ ਵਿਚਾਰੇ ਉੱਧਰ ਹੋ ਗਏ ਕਿ ਗੀਆਂ ਦੁੱਧ ਪਾਟ ਪਾਣਾ ਸੀ ਉਹਦਾ ਦੁੱਧ ਉੱਥੇ ਪਾ ਰੂ ਖਰਾਬ ਹੋ ਗਿਆ ਜਿਹੜਾ ਇੱਧਰ ਕੋਈ ਕੰਮ ਟੀਚਰ ਵੀ ਆਇਆ ਸੀ ਟੀਚਰ ਵੀ ਵਾਪਸ ਹੋ ਗਏ ਨਾ ਉਹਨਾਂ ਨੂੰ ਇੰਨੇ ਪਾਣੀ ਦੇ ਕਿੰਨੇ ਜਾਂਦਾ ਕੋਈ ਰਿਸਕ ਲੰਦਾ ਪਾ ਲੈ ਯਾਰ ਆਹੀਂ ਵੀ ਦੇਖੇਗਾ ਨੇ ਉਹ ਨਹੀਂ ਪਾਉਂਦੇ ਘੰਟੇ ਤੱਕ ਤੇ ਆਪਾਂ ਵਾਪਸ ਹੋਏ ਨਾ ਤੂੰ ਕਿੱਧਰ ਪਾੜ ਜਾਣਾ ਹਾਂਜੀ ਹਾਂਜੀ ਪਾ ਦੀ ਅਪਡਾਉਨ ਡੇਲੀ ਹੋਈਦਾ ਜੀ ਸਾਰੀ ਘਰ ਖੜੀ ਹੋਈ ਖੇਤੀਬਾੜੀ ਸਾਰੀ ਪਾਰਿਆ ਕਿਦਾਂ ਪਤਾ ਲੱਗਾ ਪਾਣੀ ਵੱਗ ਗਿਆ ਨਹੀਂ ਅਸੀਂ ਰੋ ਜਾਣਾ ਈ ਦਸ ਵੀਰੇ 6:30 ਵਜੇ 7:00 ਵਜੇ ਜਦੋਂ ਆਇਆ ਪਾਣੀ ਦੇ ਵਧਿਆ ਸੀ ਤੇ ਹੁਣ ਇਹਨਾਂ ਹੁਣ ਤਾਂ ਥੋੜਾ ਫਰਕ ਪੈ ਗਿਆ ਪਹਿਲਾਂ ਬਹੁਤ ਤੇਜ਼ ਪਾਣੀ ਸੀ ਤੇ ਫਿਰ ਇਹਨਾਂ ਰਿਸਕ ਲੰਦੇ ਨਾ ਸਾਬ ਮਲਾਜਮ ਕੋਈ ਹਾਸਾ ਵੀ ਹੋ ਸਕਦਾ ਜੀ ਡਰੰਦਾ ਸਰ ਨਰਿੰਦਰ ਸਿੰਘ ਜੀ ਕੀ ਕੰਮ ਕਰਦੇ ਹੋ ਸਰ ਕਿਸਤੀ ਚਲਾਉਂਦਾ ਕਿਸਤੀ ਮਲਾਉ ਇੱਥੇ ਆ ਨਾ ਜੀ ਜੀ ਤੇ ਕੀ ਦਿੱਕਤ ਆਈ ਅੱਜ ਜਿਹੜੇ ਲੋਕ ਇੱਥੇ ਵੇਟ ਕਰ ਰਹੇ ਨੇ ਅੱਜ ਸਵੇਰ ਤੋਂ ਕੀ ਦਿੱਕਤ ਆਈ ਹੈ ਜਿੱਤੇ ਸਾਰ ਸੇ ਪਾਣੀ ਭੜਾ ਹੈ ਬੜੀ ਬਾਹੀ ਕਪਾਟਾਂ ਦੇ ਫਲ ਪਾਣੀ ਸਰ ਪਾਣੀ ਵਧ ਗਿਆ ਜੀ ਹਾਂ ਜੀ ਪਾਣੀ ਵਧ ਗਿਆ ਬਹੁਤ ਮਲੀ ਲਹਿਰ ਪੈ ਰਹੀ ਫਾਲੀ ਦੀ ਪੰਦੀ ਹੈ ਬਹੁਤ ਪੈ ਗਈ ਠੀਕ ਹੈ ਜੀ ਤੇ ਕਿਸਤੀ ਤਾਂ ਚਲੀ ਹਰ ਹਾਂ ਥੋੜਾ ਪਾਣੀ ਦਾ ਬਾਹਸਲਾ ਕੰਮ ਹੋ ਗਿਆ ਤੇ ਲੋਕੀ ਮੁਰਗੇ ਵਾਰ ਹੁਣ ਨਹੀਂ ਚੜਾ ਕਿਸਤੀ ਚ ਚਲਾ ਲੈਣੇ ਪੰਦੀ ਆਲੇ ਲੋਗਰ ਗਿਆ ਜੀ ਜਿਹੇ ਦੇ ਵਿੱਚ ਮਲਾ ਸਾਹਿਬ ਜੇ ਕਿਸੇ ਨੂੰ ਮੈਡੀਕਲ ਅਮਰਜੈਂਸੀ ਪੈ ਜਾਂਦੀ ਆ ਜਾਂ ਬੱਚੇ ਸਕੂਲ ਵਾਲੇ ਨੇ ਜਾਂ ਕੁਝ ਹੋਰ ਕਿਸੇ ਨੂੰ ਦਿੱਕਤ ਆ ਜਾਂਦੀ ਆ ਤੇ ਉਹਨਾਂ ਦਾ ਆਉਣਾ ਜਾਣਾ ਫਿਰ ਕਿੱਦਾਂ ਹੁੰਦਾ ਇੱਧਰ ਸਭ ਮੁਸ਼ਕਲ ਆਂਦੀ ਹੈ ਸਾਹਿਬ ਮੁਸ਼ਕਲ ਆ ਜੀ ਮਤਲਬ ਨਹੀਂ ਆਇਆ ਜਾਂਦਾ ਨਹੀਂ ਆਇਆ ਕੰਨਿਆ ਦੇ ਵੀ ਕੀ ਕਹਿਣਾ ਚਾਹੋ ਕਹਿਣਾ ਚਾਹਦੇ ਆ ਕਿ ਇਹਨਾਂ ਨੂੰ ਮੁਸ਼ਕਲਾਂ ਬਹੁਤ ਨੇ ਸਾਡਾ ਪੁਲ ਬਣਾਇਆ ਜਾਏ ਸਾਡੀ ਇਹੋ ਸਮੱਸਿਆ ਹੈ ਔਰ ਤੇ ਇਦਾਂ ਕੁਝ ਕਹਿੰਦੇ ਨਹੀਂ ਜਦੋਂ ਵੀ ਮੀਡੀਆ ਵਾਲੇ ਬਿਆਨ ਜਾਂ ਡੀਸੀ ਵੀ ਆਏ ਤਦਿਪੇ ਹਿਓ ਗਲ ਕੇ ਨੇਬਸਨ ਪੂਲ ਪੂਲ ਦਿੱਤਾ ਜਾਏ ਕਿੱਧਰ ਜਾਣਾ ਪਾੜ ਜਾਣਾ ਹੈ ਹਾਂਜੀ ਪਰਿਆਲ ਜਾਣਾ ਹੈ ਕੋਲ ਮਾਤਾ ਹੀ ਆਏ ਹੋ ਕਦੋਂ ਦੇ ਆਏ ਤੁਸੀਂ ਸਵੇਰ ਦੇ 7 ਵਜੇ ਦੇ ਆਏ ਹੋ